ਹਾਂਜੀ ਵਾਹਿਗੁਰੂ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵੱਸਣ ਸਿੰਘ ਆ, ਪਿੰਡ ਮੇਰਾ ਮਠੋਲਾ ਸਾਹਿਬ ਜੀ।
ਹਾਂਜੀ।
ਤੇ ਮੈਂ ਪਾਠੀ ਸਿੰਘ ਆ, ਅੰਗਹੀਣ।
ਹਾਂਜੀ।
ਤੇ ਮੇਰਾ ਹੁਣ ਚੂਲਾ ਟੁੱਟਾ।
ਹਾਂਜੀ।
ਮੋਟਰਸਾਈਕਲ ਮਾਰ ਕੇ ਸੁੱਟ ਗਿਆ ਮੈਨੂੰ।
ਹਾਂਜੀ।
ਤੇ ਚੂਲਾ ਟੁੱਟਾ ਮੇਰਾ, ਕੋਈ ਰੋਟੀ ਦਾ ਇਸ ਵੇਲੇ ਸਾਧਨ ਨਹੀਂ।
ਘਰ ਦਾ ਜਿਹੜਾ ਤੁਹਾਡਾ ਗੁਜ਼ਾਰਾ ਵਾ, ਕਿੱਦਾਂ ਚੱਲਦਾ ਤੁਹਾਡਾ?
ਪਾਠਾਂ ਦੇ ਪਹਿਲਾਂ ਚੱਲਦਾ, ਹੁਣ ਇਹ ਵੇਲੇ ਬਿਲਕੁਲ ਨਕਾਰਾ ਵਾਂ ਜੀ। ਬੱਚੇ ਮੇਰੇ ਦੋ ਆ, ਉਹ ਅਮਲੀ ਹੈ ਪੂਰੇ। ਕੋਈ ਪੁੱਛਦਾ ਕਿਸਦਾ ਨਹੀਂ ਮੈਨੂੰ, ਮੈਂ ਮੰਜੀ ਤੇ ਆ।
ਅੱਛਾ ਜੀ। ਤੇ ਕੋਠਾ ਮਸਲਾ ਜਿਹੜਾ ਤੁਹਾਡਾ ਵਾ, ਕਿੱਦਾਂ ਵਾ?
ਮਕਾਨ ਵੀ ਮੇਰਾ ਕੱਚਾ, ਕਾਨਿਆਂ ਦੀ ਛੱਤ ਵਾ, ਇੱਕੋ ਕਮਰਾ ਮੇਰੇ ਕੋਲ।
ਅੱਛਾ ਜੀ।
ਤੇ ਸੰਗਤਾਂ ਗੜੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਹਾਂਜੀ।
ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ ਸਾਰੀਆਂ ਸੰਗਤਾਂ ਦਾ।
ਤੇ ਆਪਣਾ ਤੁਹਾਡਾ ਕੋਈ ਹੋਰ ਕੋਈ ਕਮਾਈ ਦਾ ਸਾਧਨ ਕੋਈ ਹੈਗਾ ਕੋਈ?
ਕੋਈ ਕਮਾਈ ਦਾ ਮੇਰਾ ਸਾਧਨ ਬਾਜੀ ਕੋਈ ਨਹੀਂ।
ਇਹ ਜਿਹੜਾ ਮੋਟਰਸਾਈਕਲ ਤੁਹਾਨੂੰ ਆਹ ਮੋਟਰਸਾਈਕਲ ਤੁਹਾਡੇ ਦੇ ਉੱਤੇ ਤੁਸੀਂ ਬੈਠੇ ਹੋ, ਇਹ ਵੀ ਕਿਸੇ ਸੱਜਣਦਾਨੀ ਨੇ ਤੁਹਾਨੂੰ ਦਾਨ ਕੀਤਾ ਜੀ?
ਇਹ ਵੀ ਸੱਜਣ ਦਾਨੀਆਂ ਨੇ ਕਿਤੇ ਸੇਵਾ ਕੀਤੀ ਹੈ ਯੂਕੇ ਤੋਂ।
ਅੱਛਾ ਜੀ।
ਹਾਂਜੀ, ਉਹਨਾਂ ਮੇਰੀ ਸੇਵਾ।
ਤੇ ਤੁਸੀਂ ਆਪਣੇ ਸੱਜਣ ਦਾਨੀਆਂ ਕੋਲ ਕੀ ਮੰਗ ਕਰਦੇ ਹੋ?
ਇਹੋ ਕਰਦਾ ਮੇਰੀ ਮਦਦ ਕੀਤੀ ਜਾਵੇ, ਵੱਧ ਤੋਂ ਵੱਧ ਮੇਰੀ ਮਦਦ ਕੀਤੀ ਜਾਵੇ ਤੇ ਮੇਰਾ ਰੋਟੀ ਪਾਣੀ ਦਾ ਰੁਜ਼ਗਾਰ ਚੱਲ ਸਕੇ। ਰੋਟੀ ਤੋਂ ਵੀ ਐਵੇਂ ਔਖਾ ਮੈਂ।